ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਖੂੰਜੇ ਵਿੱਚ ਮੁਆਫੀ ਮੰਗਣ ਦਾ ਢੋਂਗ ਰਚ ਕੇ ਸਭ ਤੋਂ ਵੱਡੀ ਬੇਅਦਬੀ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਲਕਾ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬੇਨਤੀ ਕਰਦਿਆਂ ਸਵਾਲ ਪੁੱਛਿਆ ਕਿ ਕੀ ਉਹਨਾਂ ਦੀ ਹਦਾਇਤ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਡਰਾਮਾ ਕੀਤਾ ਹੈ? ਜੇਕਰ ਨਹੀਂ ਤਾਂ ਫਿਰ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਤਲਬ ਕਰਕੇ ਸਵਾਲ ਪੁੱਛਣ ਕਿ ਇਹ ਢੋਂਗ ਕਿਉਂ ਰਚਿਆ ਗਿਆ। ਉਹਨਾਂ ਇਹ ਵੀ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੱਸਣ ਕਿ 8 ਸਾਲਾਂ ਬਾਅਦ ਸੋਝੀ ਆਈ ਕਿ ਕੌਮ ਕੋਲੋਂ ਮਾਫੀ ਮੰਗਣੀ ਹੈ। ਉਹਨਾਂ ਕਈ ਹੋਰ ਮਾਮਲਿਆਂ ਉੱਤੇ ਵੀ ਸੁਖਬੀਰ ਸਿੰਘ ਬਾਦਲ ਉੱਤੇ ਸਵਾਲ ਚੁੱਕੇ ਨੇ।
ਅੱਜ ਬਹੁਤ ਹੀ ਇੱਕ ਸ਼ਰਮਨਾਕ ਗੱਲ ਔਰ ਪੰਥ ਦੇ ਨਾਲ ਖਿਲਵਾੜ ਕਰਨ ਵਾਲੀ ਗੱਲ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੋਈ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਕੌਮ ਦੇ ਨਾਲ ਖਿਲਵਾੜ ਕਰਦੇ ਹੋਏ ਅੱਜ ਉੱਥੇ ਇੱਕ ਢੋਂਗ ਰਚਿਆ ਔਰ ਕੌਮ ਦੇ ਨਾਮ ਦੇ ਉੱਤੇ ਇੱਕ ਮਾਫੀ ਮੰਗਣ ਦੀ ਗੱਲ ਕੀਤੀ ਹੈ। ਉਹਨਾਂ ਨੇ ਗਲੇ ਦੇ ਵਿੱਚ ਪੱਲਾ ਬੰਨ੍ਹ ਕੇ ਇਹ ਗੱਲ ਕਹੀ ਜੀ ਕਿ ਮੇਰੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦਿਲ 'ਚ ਵੀ ਬੜਾ ਰੋਸ ਸੀ ਔਰ ਇਸ ਗੱਲ ਨੂੰ ਕਬੂਲਿਆ ਕਿ ਉਹਨਾਂ ਦੇ ਸਮੇਂ ਦੇ ਵਿੱਚ ਜਿਸ ਵਕਤ ਪੰਥ ਦੀ ਸਰਕਾਰ ਸੀ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ। ਉਸ ਸਮੇਂ ਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਗਿਆ। ਇਸ ਕਰਕੇ ਸਾਡੇ ਦਿਲਾਂ ਦੇ ਵਿੱਚ ਬੜਾ ਰੋਸ ਹੈ ਔਰ ਅਗਰ ਕੋਈ ਸਮਝਦਾ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਇਹ ਸ਼ਬਦ ਕਹਿ ਕੇ ਆਪਣਾ ਪਿੰਡ ਛੁਡਾ ਲੈਣਾ, ਆਪਣਾ ਪੱਲਾ ਛੁਡਾ ਲੈਣਾ, ਮੈਂ ਸਮਝਦਾ ਕਿ ਇਸ ਤੋਂ ਵੱਡਾ ਹੋਰ ਕੋਈ ਦੂਜਾ ਗੁਨਾਹ ਨਹੀਂ ਹੋ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਉਹ ਸੰਸਥਾ, ਉਹ ਸਿਰਮੌਰ ਸੰਸਥਾ ਸਿੱਖਾਂ ਦੀ, ਜਿਹਦੇ ਕੋਲੋਂ ਮਹਾਰਾਜਾ ਰਣਜੀਤ ਸਿੰਘ ਵੀ ਆਪਣੇ ਰਾਜਕਾਲ ਦੇ ਸਮੇਂ ਦੇ ਵਿੱਚ ਬਚ ਨਹੀਂ ਸਕੇ। ਉਹਨਾਂ ਨੂੰ ਵੀ ਉੱਥੇ ਜਥੇਦਾਰ ਸਾਹਿਬ ਦੇ ਅੱਗੇ ਪੇਸ਼ ਹੋਣਾ ਪਿਆ। ਮਗਰ ਇਹ ਨਵੀਂ ਰਵਾਇਤ ਜਿਹੜੀ ਅੱਜ ਸ਼ੁਰੂ ਕੀਤੀ ਹੈ, ਮੈਂ ਬਹੁਤ ਹੀ ਸਤਿਕਾਰ ਨਾਲ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਇਹ ਵੀ ਪੁੱਛਣਾ ਚਾਹੁੰਦਾ ਕਿ ਕਿਆ ਆਪ ਦੀ ਹਿਦਾਇਤ ਦੇ ਨਾਲ ਇਹ ਕੰਮ ਹੋਇਆ, ਔਰ ਜੇ ਨਹੀਂ ਹੋਇਆ ਤੇ ਤੁਸੀਂ ਇਹਨਾਂ ਨੂੰ ਬੁਲਾ ਕੇ ਤਲਬ ਕਰੋ ਔਰ ਇਹਨਾਂ ਕੋਲੋਂ ਪੁੱਛੋ ਕਿ ਇਹ ਜਿਹੜਾ ਤੁਸੀਂ ਅੱਜ ਇੱਥੇ ਢੋਂਗ ਰਚਿਆ, ਕੌਮ ਦੇ ਨਾਲ ਖਿਲਵਾੜ ਕੀਤਾ, ਇਹ ਕਿਸ ਵਾਸਤੇ ਕੀਤਾ? ਸਿਰਫ ਤੇ ਸਿਰਫ ਆਪਣੀ ਰਾਜਸੀ ਮਨਸ਼ਾ ਪੂਰੀ ਕਰਨ ਵਾਸਤੇ, ਆਪਣੇ ਪਾਰਟੀ ਦਾ ਅਕਸ ਥੱਲੇ ਆ ਕੇ ਉਹਨੂੰ ਬਚਾਉਣ ਵਾਸਤੇ ਜਿਹੜਾ ਅੱਜ ਕੰਮ ਕੀਤਾ ਗਿਆ। ਮੈਂ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੋਂ ਪੁੱਛਣਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਪੁੱਛਣਾ ਚਾਹੁੰਦਾ ਕਿ ਜਿਹੜੀ ਤੁਸੀਂ ਅੱਜ ਮਾਫੀ ਮੰਗੀ ਹੈ, ਤੁਸੀਂ ਬਰਗਾੜੀ ਦਾ ਨਾਮ ਲਿਆ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ।
ਇਹ 8 ਸਾਲਾਂ ਬਾਅਦ ਤੁਹਾਨੂੰ ਅੱਜ ਸੋਝੀ ਆਈ ਹੈ ਕਿ ਮੈਂ ਕੌਮ ਕੋਲੋਂ ਮਾਫੀ ਮੰਗਣੀ ਹੈ, ਔਰ ਉਹਦੇ ਵਿੱਚ ਤੁਸੀਂ ਉਹ ਮਾਫੀ ਨਹੀਂ ਮੰਗੀ ਜਿਸ ਵਕਤ ਬੰਦੀ ਸਿੰਘਾਂ ਦੀ ਅੱਜ ਤੁਸੀਂ ਲੜਾਈ ਲੜਨ ਦੀ ਗੱਲ ਕਰ ਰਹੇ ਹੋ, ਜਿਹਨੇ ਬੰਦੀ ਸਿੰਘਾਂ ਵਰਗੇ ਭਰਾ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਬੂਚਰ ਸੁਮੇਧ ਸੈਣੀ ਨੇ ਜਿਹੜੇ ਕਤਲ ਕੀਤੇ ਸੀ, ਤੁਸੀਂ ਉਹਨੂੰ DGP ਲਾਇਆ ਆਪਣੇ ਕਾਰਜਕਾਲ ਦੇ ਵਿੱਚ। ਕਿਆ ਤੁਸੀਂ ਅੱਜ ਕੌਮ ਕੋਲੋਂ ਉਹਦੀ ਮਾਫੀ ਮੰਗ ਰਹੇ ਹੋ? ਤੁਸੀਂ ਆਪਣੇ ਸਮੇਂ ਦੇ ਵਿੱਚ ਜਿਹੜੇ ਡੇਰੇ ਦੀ ਮਾਫੀ ਕੀਤੀ, ਡੇਰੇ ਮੁਖੀ ਨੂੰ ਮਾਫ ਕੀਤਾ, ਔਰ ਉਸ ਤੋਂ ਬਾਅਦ 90 ਲੱਖ ਰੁਪਏ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਗਾਏ ਗਏ, ਕਿਆ ਤੁਸੀਂ ਅੱਜ ਉਹਦੀ ਮਾਫੀ ਮੰਗੀ ਹੈ? ਉਸ ਡੇਰਾ ਮੁਖੀ ਦੇ ਕੋਲੋਂ ਉਹਦੇ ਖਿਲਾਫ ਜਿਹੜੀ ਸਰਕਾਰ ਵੱਲੋਂ ਸਟੇਟ ਵਰਸਸ ਰਾਮ ਰਹੀਮ ਕੇਸ ਚੱਲ ਰਿਹਾ ਸੀ, ਉਸ ਕੇਸ ਨੂੰ ਤੁਸੀਂ ਵਾਪਸ ਲਿਆ ਆਪਣੀ ਸਰਕਾਰ ਦੇ ਸਮੇਂ ਦੇ ਵਿੱਚ, ਕਿਆ ਅੱਜ ਤੁਸੀਂ ਉਹਦੀ ਮਾਫੀ ਮੰਗੀ ਹੈ? ਕਿਹੜੇ ਕਿਹੜੇ ਗੁਨਾਹ ਦੀ ਤੁਸੀਂ ਅੱਜ ਮਾਫੀ ਮੰਗੀ ਹੈ, ਇਹਦੀ ਵੀ ਤੁਸੀਂ ਲਿਸਟ ਲੋਕਾਂ ਦੇ ਅੱਗੇ ਜ਼ਾਹਿਰ ਨਹੀਂ ਕੀਤੀ। ਤੁਸੀਂ ਸਿਰਫ ਇੱਕ ਆਪਣਾ ਪੱਲਾ ਛੁਡਾਉਣ ਦੀ ਗੱਲ ਕੀਤੀ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜੇ ਬਜਰ ਗੁਨਾਹ ਹੋਏ ਨੇ ਲਗਾਤਾਰ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਕਿ ਜਿਸ ਵਕਤ ਬਰਗਾੜੀ ਦੇ ਵਿੱਚ ਮਹਾਰਾਜ ਦੇ ਸਰੂਪ ਦੀ ਬੇਅਦਬੀ ਹੋਈ ਆ ਔਰ ਇਹ ਪਤਾ ਚੱਲਿਆ ਕਿ ਬੁਰਜ ਜਵਾਹਰ ਸਿੰਘ ਵਾਲਾ ਜਿੱਥੋਂ ਮਹਾਰਾਜ ਦੇ ਸਰੂਪ ਚੋਰੀ ਹੋਏ ਸੀ, ਔਰ ਉੱਥੇ ਦੇ ਜਿਹੜਾ ਸਾਹਮਣੇ ਉਹਦੀ ਦੁਕਾਨਦਾਰ ਸੀ, ਡੇਰਾ ਦਾ ਪ੍ਰੇਮੀ ਸੀ ਗੁਰਮੀਤ ਸਿੰਘ, ਜਿਹਨੇ ਮੁਖਬਰੀ ਕੀਤੀ ਸੀ, ਔਰ ਕੁਝ ਸਮੇਂ ਬਾਅਦ ਉੱਥੇ ਦੇ ਨੌਜਵਾਨ ਵੀਰਾਂ ਨੇ ਉਹਨੂੰ ਸੋਧਾ ਵੀ ਲਾਇਆ। ਮਗਰ ਇੱਕ ਪਾਸੇ ਕੌਮ ਉੱਥੇ ਸੋਧਾ ਲਾ ਰਹੀ ਹੈ ਉਹਨਾਂ ਡੇਰਾ ਪ੍ਰੇਮੀਆਂ ਨੂੰ, ਔਰ ਦੂਜੇ ਪਾਸੇ ਤੁਸੀਂ ਉਹਦੀ ਘਰ ਵਾਲੀ ਸੁਖਪ੍ਰੀਤ ਕੌਰ ਨੂੰ 10 ਲੱਖ ਰੁਪਈਆ ਵੀ ਦਿੱਤਾ ਔਰ ਪੰਜਾਬ ਪੁਲਿਸ ਦੇ ਵਿੱਚ ਉਹਦੀ ਨੌਕਰੀ ਵੀ ਲਗਾਈ। ਇਸ ਦੀ ਵੀ ਮਾਫੀ ਤੁਸੀਂ ਅੱਜ ਲਿਖ ਕੇ ਦਿੱਤੀ ਆ, ਜਾਂ ਤੁਸੀਂ ਕੋਈ ਗੱਲ ਕੀਤੀ ਹੈ ਕਿ ਮੇਰੇ ਕੋਲ ਇਹ ਗੁਨਾਹ ਵੀ ਹੋਏ ਨੇ? ਅੱਜ ਤੁਸੀਂ ਇੱਕ ਢੋਂਗ ਰਚ ਰਹੇ ਹੋ ਸਰਾਸਰ। ਔਰ ਨਾਲ ਮੈਂ ਇਹ ਗੱਲ ਵੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਹਾਡੀ ਸਰਕਾਰ, ਤੁਹਾਡੀ ਪੁਲਿਸ, ਕੌਮ ਨੇ, ਪੰਥ ਦਰਦੀਆਂ ਨੇ ਇੱਕ 7 ਮੈਂਬਰੀ ਕਮੇਟੀ ਬਣਾਈ। ਸਾਰਾ ਪੰਜਾਬ ਜਾਣਦਾ, ਸਾਰੇ ਲੋਕ ਜਾਣਦੇ ਨੇ ਜਿਹੜੇ ਪੰਥ ਦੇ ਨਾਲ ਆਪਣਾ ਰਾਬਤਾ ਰੱਖਦੇ ਨੇ, ਜਿਹੜੀ ਪੰਥਕ ਸੋਚ ਰੱਖਦੇ ਨੇ, ਕਿ ਇਹ 7 ਮੈਂਬਰੀ ਕਮੇਟੀ ਬਣੀ। ਉਸ ਕਮੇਟੀ ਨੇ ਤੁਹਾਨੂੰ 7 ਨਾਮ ਦਿੱਤੇ। ਉਹ ਡੇਰੇ ਦੇ ਪ੍ਰੇਮੀ ਸੀ ਔਰ ਉਹ ਸੱਤਾਂ ਦੇ ਨਾਮ ਤੁਹਾਨੂੰ ਦੇ ਦਿੱਤੇ ਗਏ। ਉਹਨਾਂ ਵਿੱਚ ਜਿਹੜਾ ਮੈਂ ਹੁਣੇ ਦੱਸਿਆ ਗੁਰਦੇਵ ਸਿੰਘ ਜੀ ਦੀ ਵਾਈਫ ਨੂੰ ਤੁਸੀਂ, ਸੁਖਪ੍ਰੀਤ ਕੌਰ ਨੂੰ ਤੁਸੀਂ ਪੰਜਾਬ ਪੁਲਿਸ ਨੌਕਰੀ ਦਿੱਤੀ ਹੈ। ਉਹ 7 ਬੰਦਿਆਂ ਦੇ ਵਿੱਚੋਂ ਇੱਕ ਬੰਦੇ ਦੇ ਉੱਤੇ ਵੀ ਪੰਜਾਬ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਇੱਕ ਦਿਨ ਵੀ ਉਹਨੂੰ ਬੁਲਾ ਕੇ ਉਸ ਤੋਂ ਪੁੱਛ ਪੜਤਾਲ ਨਹੀਂ ਕੀਤੀ ਗਈ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਕਿਸ ਤਰ੍ਹਾਂ ਔਰ ਇਹਦਾ ਪਿੱਛੇ ਮਕਸਦ ਕੀ ਸੀ ਔਰ ਇਹਨੂੰ ਕਰਵਾਉਣ ਵਾਲਾ ਕੌਣ ਸੀ। ਤੁਸੀਂ ਸਮੇਂ-ਸਮੇਂ ਸਿਰ ਡੇਰਾ ਪ੍ਰੇਮੀਆਂ ਨੂੰ ਜਿਹੜਾ ਹੈ ਮਾਫ ਕਰਦੇ ਰਹੇ ਹੋ, ਡੇਰਾ ਪ੍ਰੇਮੀਆਂ ਦੀ ਹਿਮਾਇਤ ਕਰਦੇ ਰਹੇ ਹੋ ਔਰ ਆਪਣੇ ਇੱਕ ਇੱਕ MLA ਨੂੰ ਇਕੱਠਾ ਕਰਕੇ ਡੇਰਾ ਪ੍ਰੇਮੀ ਡੇਰਿਆਂ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਰਹੇ ਹੋ। ਅੱਜ ਇਹ ਗੁਨਾਹ ਤੁਸੀਂ ਦੂਜਾ ਹੋਰ ਕਰਤਾ। ਮੈਂ ਜਥੇਦਾਰ ਸਾਹਿਬ ਨੂੰ ਦੱਸਣ ਦੀ ਮੈਨੂੰ ਲੋੜ ਨਹੀਂ ਹੈ, ਕਿਉਂਕਿ ਇਤਿਹਾਸ ਗਵਾਹ ਹੈ ਕਿ ਜਿਸ ਵਕਤ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਤਨਖਾਹ ਲੱਗੀ ਸੀ ਇਸੇ ਅਕਾਲ ਤਖਤ ਸਾਹਿਬ ਤੋਂ, ਰੱਸੀਆਂ ਨਾਲ ਬੰਨ੍ਹ ਕੇ ਉਹਨਾਂ ਨੂੰ ਖੜ੍ਹਾ ਕਰਤਾ ਗਿਆ ਸੀ। ਬਤੌਰ ਮੁੱਖ ਮੰਤਰੀ ਪੰਜਾਬ ਦਾ ਹੋਣ ਦੇ ਬਾਵਜੂਦ ਵੀ ਰੱਸੀਆਂ ਨਾਲ ਬੰਨੇ ਗਏ ਸੀ। ਦੂਸਰੇ ਪਾਸੇ ਜਿਸ ਵਕਤ ਸਰਦਾਰ ਬੂਟਾ ਸਿੰਘ ਨੂੰ ਤਨਖਾਹ ਲੱਗੀ ਸੀ, ਗਲੇ ਦੇ ਵਿੱਚ ਤਖਤੀ ਪਾ ਕੇ 2 ਮਹੀਨੇ ਇਹ ਆਰਡਰ ਹੋਇਆ ਸੀ ਕਿ 2 ਮਹੀਨੇ ਤਖਤੀ ਲਾ ਕੇ ਕਿ ਮੈਂ ਕੌਮ ਦਾ ਗੱਦਾਰ ਹਾਂ, ਪਾਰਲੀਮੈਂਟ ਵਿੱਚ ਸਰਦਾਰ ਬੂਟਾ ਸਿੰਘ ਨੂੰ ਭੇਜਿਆ ਗਿਆ ਸੀ। ਮਗਰ ਅੱਜ ਇਹ ਨਵੀਂ ਰਵਾਇਤ, ਨਵੀਂ ਪੰਥਕ ਮਰਿਆਦਾ ਸ਼ੁਰੂ ਕੀਤੀ ਜਾ ਰਹੀ ਹੈ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਆਪ ਹੀ ਕਿਸੇ ਕੋਨੇ ਤੇ ਖੜ੍ਹੇ ਹੋ ਕੇ ਆਪ ਹੀ ਮਾਈਕ ਚੁੱਕ ਲਓ, ਆਪ ਹੀ ਗਲੇ ਦੇ ਵਿੱਚ ਪੱਲਾ ਬੰਨ੍ਹ ਕੇ ਆਪ ਹੀ ਮਾਫੀ ਮੰਗ ਲਓ। ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਗੁਨਾਹ ਨਹੀਂ ਹੋ ਸਕਦਾ। ਅੱਜ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀਆਂ ਹੋਈਆਂ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਉਸ ਤੋਂ ਵੱਧ ਨਿਰਾਦਰਤਾ ਹੋਈ ਹੈ, ਜਿਹਦੀ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਘੋਰ ਨਿੰਦਾ ਕਰਦੀ ਹੈ ਔਰ ਉਹਨੂੰ ਕੰਡੈਮ ਕਰਦੀ ਹੈ।
इस तारीख को जिस तरीके से एसजीपीसी दिल्ली आ रही है और एक जो सिग्नेचर है वो राष्ट्रपति को सौंपने की बात कही है, क्या दिल्ली कमेटी उसमें भाग लेगी?
ਦੇਖੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਨੁਮਾਇੰਦਗੀ ਕਰਦੇ ਹੋਏ ਦਾਸ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਦੇ ਵਿੱਚ ਉਹਦੇ ਵਿੱਚ ਪਾਇਆ ਔਰ ਉਸ 5 ਮੈਂਬਰੀ ਕਮੇਟੀ ਵਿੱਚ ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਿਰਸਾ ਸਿੰਘ ਵਲਟੋਹਾ ਨੇ, ਹਮਦਰਦ ਸਾਹਿਬ ਨੇ ਜਿਹੜੇ ਅਜੀਤ ਅਖਬਾਰ ਦੇ ਐਡੀਟਰ ਵੀ ਨੇ, ਔਰ ਬੀਬੀ ਰਜਵਾਣਾ ਜਿਹੜੀ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਜੀ ਨੇ, ਔਰ ਪੰਜਵਾਂ ਮੈਨੂੰ ਪਾਇਆ ਗਿਆ। ਉਹਦੀ ਇੱਕ ਮੀਟਿੰਗ ਸੱਦੀ ਗਈ ਸੀ, ਧਾਮੀ ਸਾਹਿਬ ਨੇ ਉੱਥੇ ਗੱਲ ਰੱਖੀ ਹੈ ਔਰ ਜਿੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਵੱਲੋਂ ਕਿਹਾ ਗਿਆ ਕਿ ਜੇ ਸਾਨੂੰ ਪ੍ਰੋਟੈਸਟ ਕਰਨਾ ਚਾਹੀਦਾ, ਉਹਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਹਮਦਰਦ ਸਾਹਿਬ ਨੇ ਵੀ, ਮੈਂ ਵੀ ਔਰ ਬੀਬੀ ਰਾਜੋਆਣਾ ਨੇ, ਤਿੰਨਾਂ ਨੇ ਅਪੋਜ਼ ਕੀਤਾ ਸੀ ਕਿ ਇਹ ਮਸਲੇ ਪ੍ਰੋਟੈਸਟਾਂ ਨਾਲ ਹੱਲ ਨਹੀਂ ਹੁੰਦੇ, ਇਹ ਡਾਇਲਾਗਸ ਦੇ ਨਾਲ ਹੱਲ ਹੁੰਦੇ ਨੇ। ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦਾ ਏਜੰਡਾ ਹੈ, ਸ਼੍ਰੋਮਣੀ ਕਮੇਟੀ ਇਹਨੂੰ ਪਹਿਲੇ ਅਨਾਉਂਸ ਕਰ ਚੁੱਕੀ ਹੈ। ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਸ ਮੀਟਿੰਗ, ਇਸ ਧਰਨੇ ਨੂੰ ਰੁਕਵਾਉਣਾ ਚਾਹੀਦਾ। ਜੇ ਅਸੀਂ ਵਾਕਈ ਹਮਦਰਦ ਹਾਂ ਉਹਨਾਂ ਬੰਦੀ ਸਿੰਘਾਂ ਦੇ ਜਿਨ੍ਹਾਂ ਨੇ 26-26 ਸਾਲ, 30-30 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ, ਅਗਰ ਵਾਕਈ ਅਸੀਂ ਉਹਨਾਂ ਦੇ ਹਮਦਰਦ ਹਾਂ ਤੇ ਸਾਨੂੰ ਸਰਕਾਰਾਂ ਦੇ ਨਾਲ ਡਾਇਲੋਗਸ ਦੇ ਨਾਲ, ਸੰਵਾਦ ਦੇ ਨਾਲ ਇਸ ਗੱਲ ਦਾ ਹੱਲ ਕਰਨਾ ਚਾਹੀਦਾ, ਨਾ ਕਿ ਇਸ ਧਰਨੇ ਪ੍ਰਦਰਸ਼ਨ ਦੇ ਨਾਲ। ਇਹਦੇ ਵਿੱਚ ਕੱਖ ਨਹੀਂ ਨਿਕਲਿਆ, ਕਿਉਂਕਿ ਇਹ ਅਕਾਲੀ ਦਲ ਵੀ ਜਾਣਦਾ, ਸ਼੍ਰੋਮਣੀ ਕਮੇਟੀ ਵੀ ਜਾਣਦੀ ਹੈ ਕਿ ਜਿੰਨੀਆਂ ਵੀ ਜ਼ਮਾਨਤਾਂ ਅੱਜ ਤੱਕ ਹੁੰਦੀਆਂ ਆਈਆਂ, ਇਹ ਡਾਇਲੋਗਸ ਦੇ ਨਾਲ ਬੈਠ ਕੇ ਗੱਲ ਹੁੰਦੀ ਹੈ, ਧਰਨਿਆਂ ਦੇ ਰਾਹੀਂ ਨਹੀਂ ਹੋਈ। ਮਗਰ ਇਹਦੇ ਉੱਤੇ ਅੱਜ ਰਾਜਨੀਤੀ ਕੀਤੀ ਜਾ ਰਹੀ ਹੈ। ਸੋ ਇਸ ਰਾਜਨੀਤੀ ਦਾ ਕਿਸੇ ਪਾਸੋਂ ਅਸੀਂ ਹਿੱਸਾ ਨਹੀਂ ਬਣਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਏਜੰਡੇ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਦ ਤੱਕ ਇਤਫਾਕ ਨਹੀਂ ਰੱਖੇਗੀ, ਕੋਈ ਉਹਦੇ ਨਾਲ ਸ਼ਮੂਲੀਅਤ ਨਹੀਂ ਪਾਉਣਗੇ। ਹਾਂ, ਇਹ ਏਜੰਡਾ ਅਕਾਲ ਤਖਤ ਸਾਹਿਬ ਦਾ ਹੁੰਦਾ ਤੇ ਅਸੀਂ ਬਿਲਕੁਲ ਨਤਮਸਤਕ ਹੋ ਕੇ ਅੱਗੇ ਜਾ ਕੇ ਲੱਗਦੇ, ਮਗਰ ਇਹ ਏਜੰਡਾ ਸ਼੍ਰੋਮਣੀ ਕਮੇਟੀ ਦਾ ਔਰ ਸ਼੍ਰੋਮਣੀ ਕਮੇਟੀ ਦਾ ਅੱਜ ਦਾ ਮੁੱਖ ਏਜੰਡਾ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸੇਵ ਕਰਨਾ ਹੈ, ਨਾ ਕਿ ਇਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ।